ਇਹ ਵਿਸ਼ਾ ਨਹੀਂ ਹੈਗਾ ਧਰਮ ਦਾ, ਇਹ ਬਣਾ ਦਿੱਤਾ ਗਿਆ ਦੇਹਧਾਰੀਆਂ ਵੱਲੋਂ। ਮੈਂ ਤਾਂ ਬੜੀ ਦੇਰ ਤੋਂ ਬੰਗਲਾ ਸਾਹਿਬ ਤੋਂ ਇਹ ਵਿਸ਼ੇ ਤੇ ਬੋਲਿਆ ਸੀ, ਇਹ ਧਰਮ ਦਾ ਵਿਸ਼ਾ ਹੀ ਹੈ ਨਹੀਂ ਆ। ਖਾਣ ਵਾਲੀਆਂ ਚੀਜ਼ਾਂ ਛੱਡ ਕੇ ਬੈਠੇ, ਨਾ ਖਾਣ ਵਾਲਾ ਨਸ਼ਾ ਜਿਹੜਾ ਰੋਜ਼ ਚੱਕੀ ਜਾਂਦੇ, ਖਿੱਚੀ ਆਉਂਦੇ, ਜੋ ਸੂਟੇ ਲਾ ਲਾ ਕੇ, ਕੋਈ ਨਹੀਂ ਪੁੱਛਣ ਆਉਂਦਾ, ਹੱਕ ਮਾਰਨ ਲੱਗਿਆ ਕੋਈ ਪੁੱਛਣ ਨਹੀਂ ਆਉਂਦਾ। ਜਿੱਥੋਂ ਪ੍ਰੋਟੀਨ ਮਿਲਣਾ ਸੀ ਉਹ ਛੱਡ ਕੇ ਬੈਠੀ ਸਾਡੀ ਕੌਮ। ਇਸ ਪੱਖੋਂ ਨਿਹੰਗ ਸਿੰਘ ਖੁੱਲ੍ਹੇ ਆ, ਬੜੀ ਬਾਬੇ ਦੀ ਕਿਰਪਾ। ਕੁਝ ਵਿਸ਼ਿਆਂ ਤੇ ਉਹਨਾਂ ਦੇ ਬੜੇ ਕਲੀਅਰ ਵਿਸ਼ੇ ਨੇ, ਸਾਡੇ ਤੇ ਇੱਥੋਂ ਨਹੀਂ ਗਾਂਹ ਤੁਰਦੇ। ਸਮਝਿਓ ਜੋ ਮੈਂ ਕਹਿਣਾ ਚਾਹੁੰਦਾ, ਇਸ ਗੱਲ ਚੋਂ ਬਾਹਰ ਨਿਕਲੋ, ਆਪਣੇ ਬੱਚੇ ਧੀਆਂ ਪੁੱਤਾਂ ਨੂੰ ਗੁਰਮਤਿ ਸਿਖਾਓ। ਜਹ ਝੂਠ ਤਹ ਪਾਪ ਹੈ, ਜਿੱਥੇ ਝੂਠ ਹੋਏਗਾ ਉੱਥੇ ਪਾਪ ਹੋਏਗਾ। ਪਾਪ ਕੀ ਹੈ ਭਲਾ? ਮਾੜੀ ਸੋਚ ਪਾਪ ਹੈ। ਕਿਸੇ ਦਾ ਜੀਵ ਦਾ ਮਰਨਾ ਪਾਪ ਥੋੜ੍ਹਾ। ਇਹ ਤਾਂ ਦੁਨੀਆ, ਇੱਥੇ ਤੇ ਜੀਵ ਤੋਂ ਮਰਨ ਤੋਂ ਬਿਨਾਂ ਦੁਨੀਆ ਚੱਲ ਨਹੀਂ। ਤੁਸੀਂ ਸਾਹ ਲੈਂਦੇ ਹੋ, ਜੀਵ ਮਰਦਾ। ਤੁਸੀਂ ਸਾਹ ਲੈਂਦੇ ਹੋ ਤੇ ਜੀਵ ਮਰਦਾ। ਤੁਸੀਂ ਟਰੈਕਟਰ ਚਲਾਉਂਦੇ ਹੋ ਆਪਣੇ ਖੇਤਾਂ 'ਚ, ਪਤਾ ਨਹੀਂ ਕਿੰਨੇ ਕੀੜੇ ਮਕੌੜੇ ਤੁਹਾਡੇ ਟਾਇਰ ਥੱਲੇ ਆ ਕੇ ਮਰ ਜਾਂਦੇ ਨੇ, ਜੀਵ ਮਰਦਾ। ਜੇਤੇ ਦਾਣੇ ਅੰਨ ਕੇ। ਅੱਗੇ ਬੋਲੋ ਜੀ। ਕੁਝ ਜੀਆਂ ਬਿਨਾਂ ਹੈਗਾ ਗੋਹੇ ਅਤੇ ਲੱਕੜੀ। ਆਪਣੇ ਘਰ ਤੇ ਰੋਜ਼ ਹੀ ਜੀਵ ਮਰਦੇ ਨੇ, ਸਾਰਿਆਂ ਘਰਾਂ 'ਚ ਗੈਸ ਸਿਲੰਡਰ ਥੋੜ੍ਹਾ ਹੈਗੇ ਆ। ਪਾਥੀ ਭੰਨੀ ਦੀ ਹੈ, ਚੁੱਲ੍ਹੇ 'ਚ ਡਾਹੀ ਦੀ ਆ, ਜੀਵ ਮਰਦਾ। ਉਹ ਪਾਥੀ ਪੱਥੀ ਦੀ ਆ, ਉੱਥੇ ਜੀਵ ਦਾ ਜਨਮ ਹੋ ਰਿਹਾ। ਰੋਜ਼ ਹੀ ਜੀਵ, ਕਿੰਨੇ ਜੀਵ ਮਰ ਕੇ ਫੇਰ ਰੋਟੀ ਪੱਕਦੀ ਹੈ। ਕਣਕ ਦੇ ਦਾਣੇ 'ਚ ਜੀਵ ਹੈ, ਪਾਥੀ ਭੰਨੀ ਉਹ 'ਚ ਜੀਵ ਹੈ, ਪਤਾ ਨਹੀਂ ਕਿੰਨੇ ਕੀੜੇ ਮਕੌੜੇ। ਤੁਸੀਂ ਹੁਣ ਲੱਕੜ 'ਚੋਂ ਕੀੜੇ ਬਾਹਰ ਕੱਢਦੇ ਹੋ, ਘੁਣ ਜਿਹੜੀ ਲੱਗੀ ਹੁੰਦੀ ਉਹ ਬਾਹਰ ਕੱਢਦੇ ਹੋ, ਫੇਰ ਲੱਕੜ ਡਾਹੁੰਦੇ ਹੋ। ਮਾੜੀ ਜਿਹੀ ਲੱਕੜ ਨੂੰ ਘੁਣ ਲੱਗ ਜੇ ਕੀ ਕਰੀਦਾ ਭਲਾ ਜੀ? ਆ ਕਣਕ ਨੂੰ ਤੇ ਤੇਲਾ ਪੈ ਗਿਆ ਹੋਣਾ, ਕਣਕਾਂ ਅੱਗੇ ਮਹਾਰਾਜ ਦੀ ਕਿਰਪਾ ਨਾਲ ਚੰਗੀਆਂ ਨੇ, ਟਾਈਮ ਨਾਲ ਪਾਣੀ ਪੈ, ਮੀਂਹ ਪੈ ਗਿਆ, ਜੇ ਮਾੜਾ ਤੇਲਾ ਪੈ ਜੇ ਕੀ ਕਰੀਦਾ ਭਲਾ ਜੀ? ਜਿਹੜੇ ਕਹਿੰਦੇ ਜੀ ਅਸੀਂ ਨਹੀਂ ਕਦੀ ਜੀਵ ਹੱਤਿਆ ਕੀਤੀ, ਕਿੱਦਾਂ ਵੇਖਿਓ ਪੰਪ ਚੁੱਕਦੇ ਮੋਢਿਆਂ ਤੇ, ਅੱਗੋਂ ਪਿੱਛੋਂ ਗੱਲਾਂ, ਅਸੀਂ ਨਹੀਂ ਜੀਵ ਮਾਰਦੇ। ਜੀਵ ਨਾ ਮਾਰਿਓ, ਤੁਹਾਡੇ ਘਰ 2 ਮਣ ਕਣਕ ਨਹੀਂ ਆਉਣੀ। ਜੀਵ ਮਰਨਾ ਹੈ ਤੇ ਤੁਹਾਡੇ ਘਰ ਕਣਕ ਆਉਣੀ ਹੈ। ਇਹ ਤੁਹਾਨੂੰ ਕਿਸੇ ਨੇ ਗਲਤ ਪੱਟੀ ਪੜ੍ਹਾਤੀ ਹੈ। ਸਿਰ 'ਚ ਜੂਆਂ ਪੈ ਜਾਣ ਤੇ ਜੂਆਂ ਦੇ ਅੱਗੇ ਤਰਲੇ ਲਈਦਾ, ਨਿਆਣੇ ਨੂੰ ਸੁਰਤ ਨਹੀਂ ਆਉਣ ਦਿੰਦੀਆਂ ਜੂਆਂ। ਜਦੋਂ ਤੱਕ ਉਹ ਜੂਆਂ ਇੱਦਾਂ ਜਿਹੜੇ ਜੂਆਂ ਅੱਗੇ ਨਿਆਣਿਆਂ ਸਿਰ ਜੂਆਂ ਪੈ ਜਾਣੀ, ਹੁਣ ਤੇ ਵੈਸੇ ਪੈਣ ਨਹੀਂ ਦਿੰਦੇ ਕਿਉਂਕਿ ਇਸ਼ਨਾਨ ਕਰਦੇ ਵਧੀਆ ਵਧੀਆ ਸ਼ੈਂਪੂ ਆ ਗਏ, ਨਹੀਂ ਤਾਂ ਅੱਗੇ ਜੂਆਂ ਕੱਢੇ ਪਟਕ ਪਟਕ ਨਹੁੰ ਤੇ ਇੱਦਾਂ ਇੱਦਾਂ। ਤੇ ਜਿਹੜੀ ਜੂੰ ਉਹ 'ਚ ਜਾਨ ਹੈ ਨਹੀਂ ਭਲਾ। ਉਹ ਬੋਲੋ ਗੁਰੂ ਕੇ ਪਿਆਰਿਓ, ਸਮਝ ਆ ਗਈ? ਇਹ ਵਿਸ਼ਾ ਨਹੀਂ ਹੈਗਾ ਧਰਮ ਦਾ, ਇਹ ਬਣਾ ਦਿੱਤਾ ਗਿਆ ਦੇਹਧਾਰੀਆਂ ਵੱਲੋਂ। ਮੈਂ ਤਾਂ ਬੜੀ ਦੇਰ ਤੋਂ ਬੰਗਲਾ ਸਾਹਿਬ ਤੋਂ ਇਹ ਵਿਸ਼ੇ ਤੇ ਬੋਲਿਆ ਸੀ, ਇਹ ਧਰਮ ਦਾ ਵਿਸ਼ਾ ਹੀ ਹੈ ਨਹੀਂ ਆ। ਖਾਣ ਵਾਲੀਆਂ ਚੀਜ਼ਾਂ ਛੱਡ ਕੇ ਬੈਠੇ, ਨਾ ਖਾਣ ਵਾਲਾ ਨਸ਼ਾ ਜਿਹੜਾ ਰੋਜ਼ ਚੱਕੀ ਜਾਂਦੇ, ਖਿੱਚੀ ਆਉਂਦੇ, ਜੋ ਸੂਟੇ ਲਾ ਲਾ ਕੇ, ਕੋਈ ਨਹੀਂ ਪੁੱਛਣ ਆਉਂਦਾ, ਹੱਕ ਮਾਰਨ ਲੱਗਿਆ ਕੋਈ ਪੁੱਛਣ ਨਹੀਂ ਆਉਂਦਾ। ਜਿਹੜੀ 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 ਚੀਜ਼ ਜਿਹੜੀ ਜਿਹੜੀ ਜਿੱਥੋਂ ਪ੍ਰੋਟੀਨ ਮਿਲਣਾ ਸੀ ਉਹ ਛੱਡ ਕੇ ਬੈਠੀ ਸਾਡੀ ਕੌਮ। ਇਸ ਪੱਖੋਂ ਨਿਹੰਗ ਸਿੰਘ ਖੁੱਲ੍ਹੇ ਆ, ਬੜੀ ਬਾਬੇ ਦੀ ਕਿਰਪਾ।
ਕੁਝ ਵਿਸ਼ਿਆਂ ਤੇ ਉਹਨਾਂ ਦੇ ਬੜੇ ਕਲੀਅਰ ਵਿਸ਼ੇ ਨੇ, ਸਾਡੇ ਤੇ ਇੱਥੋਂ ਨਹੀਂ ਗਾਂਹ ਤੁਰਦੇ। ਸਮਝਿਓ ਜੋ ਮੈਂ ਕਹਿਣਾ ਚਾਹੁੰਦਾ, ਇਸ ਗੱਲ ਚੋਂ ਬਾਹਰ ਨਿਕਲੋ, ਆਪਣੇ ਬੱਚੇ ਧੀਆਂ ਪੁੱਤਾਂ ਨੂੰ ਗੁਰਮਤਿ ਸਿਖਾਓ, ਸਿੱਖੀ ਦਿਓ ਗੁਰੂ ਗ੍ਰੰਥ ਸਾਹਿਬ ਦੀ, ਕਿਸੇ ਸੰਪਰਦਾ ਤੇ ਡੇਰੇ ਦੀ ਨਹੀਂ, ਸਿੱਖੀ ਗੁਰੂ ਗ੍ਰੰਥ ਸਾਹਿਬ ਦੀ ਹੈ। ਬਾਬਾ ਜੀ ਆਹ ਕਹਿੰਦੇ ਹੁੰਦੇ ਸੀ, ਕਹਿੰਦੇ ਹੋਣਗੇ ਭਾਈ ਤੁਹਾਡੇ ਗੁਰੂ ਹੋਣਗੇ ਬਾਬਾ ਜੀ, ਸਾਡੇ ਨਹੀਂ। ਸਾਡਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਹੈ, ਸਾਡਾ ਗੁਰੂ ਸ਼ਬਦ ਹੈ। ਠੀਕ ਹੈ ਜੀ। ਜਿਹੜੇ ਕਹਿੰਦੇ ਸਾਡੇ ਬਾਬਾ ਜੀ, ਅੱਜ ਤਾਂ ਸਾਡੇ ਬਹੁਤੇ ਪ੍ਰਚਾਰਕਾਂ ਰਾਗੀਆਂ ਨੇ ਇਹ ਲੜੀ ਫੜ ਲਈ ਹੋਈ ਹੈ, ਉਹ ਇੱਦਾਂ ਕਰਨਗੇ ਮਹਾਂਪੁਰਖ ਆਹ ਕਹਿੰਦੇ ਹੁੰਦੇ ਸੀ, ਬਾਬਾ ਜੀ ਆਪ ਤੂੰ ਬਾਬੇ ਦੇ ਲਾਗੇ ਬੈਠਾ ਸੀ ਉਦੋਂ, ਜਾਂ ਬਾਬਾ ਜੀ ਕੋਈ ਪੋਥੀ ਲਿਖ ਕੇ ਦੇ ਗਏ ਵੀ ਜਦੋਂ ਤੂੰ ਤਾਂ ਜੰਮਿਆ ਵੀ ਨਹੀਂ ਜਦੋਂ ਬਾਬਾ ਜੀ ਪੂਰੇ ਹੋ ਗਏ, ਤੇ ਬਾਬਾ ਜੀ ਕੋਈ ਗ੍ਰੰਥ ਤੇ ਲਿਖ ਕੇ ਦੇ ਕੇ ਨਹੀਂ ਗਏ। ਉਹ ਹੀ ਕਹਾਣੀ ਛੱਡ ਦੇਣੀ ਗੱਪ ਬਸ, ਨਾ ਕਿਸੇ ਨੇ ਪੁੱਛਣ ਆਉਣਾ, ਨਾ ਕਿਸੇ ਦੀ ਇੰਨੀ ਹਿੰਮਤ ਹੈਗੀ ਆ ਵੀ ਕਿਹੜੇ ਬਾਬਾ ਜੀ ਕਦੋਂ ਗੱਲ ਕਹਿ ਗਏ ਸੀ, ਸੁੱਟੀ ਆਉਂਦੇ ਬਸ ਤਰ੍ਹਾਂ ਤਰ੍ਹਾਂ ਦੇ। ਇੱਥੇ ਬੜਾ ਕੁਝ ਹੈਗਾ। ਸਿੱਖੀ ਸਿਰਫ ਗੁਰੂ ਦੀ ਹੈ ਤੇ ਸਿੱਖ ਬਣਾਇਆ ਗੁਰੂ ਨੇ, ਆ ਵਿੱਚ ਦੂਜਾ ਤੀਜਾ ਤੇ ਖਤਮ ਕੀਤਾ ਹੀ ਨਹੀਂ। ਪਰਸੋਂ ਚੌਥ ਇੱਕ ਮੈਨੂੰ ਪਰਿਵਾਰ ਮਿਲ ਪਿਆ, ਅਸੀਂ ਆਹ ਸਮਾਗਮ ਸੀ ਸਾਡਾ ਸੰਗਰੂਰ ਦੇ ਇਲਾਕੇ 'ਚ, ਤੇ ਉੱਥੇ ਇੱਕ ਵੀਰ ਮੇਰੇ ਕਥਾ ਕਰਦਿਆਂ ਬਾਹਰ ਨਿਕਲਿਆ ਤੇ ਉਹਨਾਂ ਨੇ ਕਿਤੇ ਆਪਣੀ ਧੀ ਵਿਆਹੀ, ਉਸ ਟੱਬਰ 'ਚ ਵਿਆਹ ਬੈਠੇ ਜਿਹੜੇ ਰੋਟੀ ਨਹੀਂ ਕਿਸੇ ਦੇ ਘਰੋਂ ਖਾਂਦੇ। ਉਹ ਆਂਦੇ ਜੀ ਉਹ ਆਪਣਾ ਪ੍ਰਸ਼ਾਦਾ ਆਪਣੇ ਘਰੋਂ ਨਾਲ ਹੀ ਲੈ ਕੇ ਆਉਂਦੇ ਆ। ਤੇ ਮੈਂ ਫਿਰ ਕੀ ਕਰਦੇ ਘਰ? ਆਂਦੇ ਬਸ ਸੌਣ ਹੀ ਆਉਂਦੇ ਆ। ਹੁਣ ਉਹ ਸੁਣ ਤੇ ਆ ਕਥਾ ਉਹਨਾਂ ਨੇ ਵੀ ਲੈਣੀ, ਉਹਦੇ ਰਿਸ਼ਤੇਦਾਰਾਂ ਨੇ। ਹੁਣ ਦੱਸੋ ਜੀ ਵਿਆਹੁਣ ਲੱਗੇ ਹੁਣ ਐਬ ਤਾਂ ਚੁੱਕ ਲਓ। ਅੱਛਾ ਉਧਰ ਵੀ ਅੰਮ੍ਰਿਤਧਾਰੀ, ਉਧਰ ਵੀ ਅੰਮ੍ਰਿਤਧਾਰੀ, ਪਰ ਉਹਨਾਂ ਦੇ ਘਰ ਦਾ ਨਹੀਂ ਖਾਣਾ। ਇਹ ਕਿਹੜੀ ਸਿੱਖੀ ਹੈ ਜੀ? ਸਾਡੀਆਂ ਗੱਲਾਂ ਚੁੱਭਦੀਆਂ। ਉਹ ਕਹਿੰਦਾ ਜੀ ਧੀ ਵਿਆਹ ਬੈਠੇ ਆ ਪਰ ਸਾਡੇ ਘਰ ਆਣ ਕੇ ਉਹ ਪ੍ਰਸ਼ਾਦਾ ਹੀ ਨਹੀਂ ਛਕਦੇ। ਮੈਂ ਫਿਰ ਕੀ ਕਰਦੇ, ਖਾਂਦੇ ਕੀ ਆ? ਕਹਿੰਦੇ ਆਪਣੀ ਲੈ ਆਉਂਦੇ ਨਾਲ ਬਣਾ ਕੇ। ਉਹ ਆਪਣੀ ਬਣਾ ਕੇ ਜਿਵੇਂ ਚੰਡੀਗੜ੍ਹ ਤਰੀਕਾਂ ਭੁਗਤਣ ਨਹੀਂ ਜਾਂਦੇ, ਨਾਲ ਬਣਾ ਕੇ ਲੈ ਜਾਂਦੇ ਆ। ਫਰਕ ਗੱਲ ਆ ਵੀ ਤਰੀਕ ਭੁਗਤਣ ਵਾਲਾ ਸਵੇਰੇ ਜਾ ਕੇ ਸ਼ਾਮ ਨੂੰ ਆ ਜਾਂਦਾ, ਇਹਨਾਂ ਨੂੰ ਰਾਤ ਰਹਿਣਾ ਪੈਂਦਾ ਕੁੜਮਾਂ ਦਾ ਘਰ। ਉਹ ਜੇ ਕੁੜਮ ਚੰਗੇ ਵੀ ਡਾਂਗ ਫੇਰਨ ਵੀ ਕਿਹੜੀ ਸਿੱਖੀ ਚੱਕੀ ਫਿਰਦੇ ਹੋ ਤੁਸੀਂ। ਪਰ ਧੀ ਪੁੱਤ ਵਿਆਹ ਜੀ ਔਖਾ ਹੁੰਦਾ ਕੰਮ, ਮੇਰੀ ਤੇ ਬੋਲੀ ਇੱਦਾਂ ਦੀ ਭਾਈ। ਧੀ ਪੁੱਤ ਵਿਆਹ ਕਈ ਵਾਰੀ ਤੇ ਪੌਣ ਛਾਣ ਕਰ ਲਿਆ ਕਰੋ ਮਾੜੀ ਜੀ, ਮੇਰੀ ਬੇਨਤੀ ਹੱਥ ਜੋੜ ਕੇ, ਥੋੜ੍ਹੀ ਜਿਹੀ ਪੌਣ ਛਾਣ ਬਹਿ ਕੇ ਵਿਚਾਰ ਕਰਾ ਦਿਆ ਕਰੋ ਵੀ ਆਹ ਗੱਲ ਜੇ ਭਾਈ, ਇੰਨੀ ਗੱਲ ਜੇ। ਹਰ ਜਗ੍ਹਾ ਤੇ ਨਸ਼ਾ ਹੀ ਨਹੀਂ ਪ੍ਰੋਬਲਮ ਹੈਗੀ, ਇਹ ਬ੍ਰਹਮ ਸੇ ਬ੍ਰਹਮ ਵੀ ਟਕਰਾ ਰਿਹਾ ਕਈ ਕਦੀ, ਕਈ ਵਾਰੀ ਅੰਮ੍ਰਿਤ ਨਾਲ ਵੀ ਅੰਮ੍ਰਿਤ। ਇਹ ਸੋਚਿਓ ਜ਼ਰੂਰ, ਕਿਉਂਕਿ ਇਹ ਸੰਪਰਦਾਵਾਂ ਦੀ ਸਿੱਖੀ ਆ ਨਾ, ਡੇਰਿਆਂ ਦੀ ਸਿੱਖੀ। ਜਿਹੜੇ ਆਪਣੀ ਮਾਂ ਦੇ ਹੱਥ ਦਾ ਪ੍ਰਸ਼ਾਦਾ ਛਕਣ ਲੱਗਿਆ ਵਿੱਚ ਕੱਪੜਾ ਲੈ ਆਉਂਦੇ, ਸੋਚੋ ਤੁਸੀਂ। ਮੈਂ ਬੰਗਲਾ ਸਾਹਿਬ ਤੋਂ ਕਥਾ ਕਰਕੇ ਆਇਆ ਸੀ ਉੱਥੋਂ ਦਿੱਲੀਓਂ, ਤੇ ਮੇਰੇ ਨਾਲ ਵੀਰ ਬਹਿ ਗਿਆ, ਪਿੱਛੋਂ ਆ ਰਿਹਾ ਸੀ, ਪ੍ਰਸ਼ਾਦਾ ਛਕਣ ਲੱਗਾ ਤੇ ਪੌਣੇ ਨਾਲ ਪ੍ਰਸ਼ਾਦਾ ਚੱਕਿਆ, ਆਪਣਾ ਪ੍ਰਸ਼ਾਦਾ ਹੀ ਪੌਣੇ ਨਾਲ ਚੱਕਿਆ ਇੱਦਾਂ ਇੱਦਾਂ। ਤੇ ਮੈਂ ਕਿਹਾ ਵੀ ਇਹ ਕਿਹਨੇ ਹੋਣਾ? ਕਹਿੰਦਾ ਮਾਂ ਨੇ। ਮੈਂ ਕਿਹਾ ਯਾਰ ਸਿੱਧੀ ਗੱਲ ਹੈ, ਮਾਂ ਨੇ ਹੱਥ ਧੋ ਕੇ ਆਟਾ ਗੁੰਨਿਆ ਹੋਣਾ, ਹੱਥ ਧੋ ਕੇ ਉਹਨੇ ਪ੍ਰਸ਼ਾਦਾ ਤਿਆਰ ਕੀਤਾ ਹੋਣਾ, ਆਪਣੀ ਮਾਂ ਦੇ ਹੱਥ ਦੀ ਰੋਟੀ ਖਾਣ ਲੱਗੇ ਇੰਨੇ ਨਖਰੇ ਇਹਨਾਂ ਦੇ।
ਫਿਰ sikhi ਨੇ ਨੇੜੇ ਲਿਆਉਣਾ ਸੀ ਕਿ ਦੂਰ ਕਰਤਾ ਸਾਨੂੰ sikhi ਜੀ? ਉਹ ਕਿਹੜੀ sikhi ਜਿਹੜੀ ਘਰ 'ਚ ਆਪਣੇ ਮਾਂ-ਬਾਪ, ਆਪਣੇ ਭੈਣਾਂ ਭਰਾਵਾਂ ਤੋਂ ਬੱਚੇ, ਸਾਹਿਬਜ਼ਾਦਿਆਂ ਨਾਲੋਂ sikhi ਵੱਡੀ ਆ? ਉਹਨਾਂ ਦੇ ਮਾਤਾ ਲక్ష్ਮੀ ਦੇ ਹੱਥ ਦਾ ਪ੍ਰਸ਼ਾਦਾ ਛਕਿਆ ਸੀ ਬਾਬੇ ਕੁੰਮੇ ਮਾਸ਼ਕੀ ਦੀ ਸ਼ਾਨ 'ਚ, ਮਾਤਾ ਲక్ష్ਮੀ ਦੇ ਹੱਥ ਦਾ। ਤੇ ਮਾਤਾ ਲక్ష్ਮੀ ਨੂੰ ਇਹ ਪਹਿਲਾਂ ਕਿਹਾ ਸੀ ਵੀ ਅੰਮ੍ਰਿਤ ਛਕ, ਤੇਰੇ ਹੱਥ ਦਾ ਤਾਂ ਛਕਣਾ ਸਾਹਿਬਜ਼ਾਦੇ ਨੇ। ਗੰਗੂ ਬ੍ਰਾਹਮਣ ਪਤਾਸੇ ਲੈ ਕੇ ਆਇਆ, ਉਹਨੂੰ ਪਹਿਲਾਂ ਅੰਮ੍ਰਿਤ ਛਕਾਇਆ ਸੀ। ਇਹ ਮੇਰੀ ਸੰਪਰਦਾਵਾਂ ਦੇ ਮੁਖੀਆਂ ਨੂੰ ਸਵਾਲ ਆ, ਲਾਈਵ ਸੁਣ ਰਹੇ ਹੋ ਤੁਸੀਂ, ਆ ਕਲਿੱਪ ਕੱਟ ਕੇ ਪਾ ਦਿਓ, ਦਿਓ ਜਵਾਬ ਤੁਸੀਂ ਵੀ ਤੁਹਾਡੀ sikhi ਸਾਹਿਬਜ਼ਾਦਿਆਂ ਨਾਲੋਂ ਵੱਡੀ ਹੈ। ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਤੁਸੀਂ? ਕਿਉਂ ਤੁਸੀਂ ਲੋਕਾਂ ਨੂੰ ਹਨੇਰੇ 'ਚ ਰੱਖ ਰਹੇ ਹੋ ਜੀ? ਕਲੀਅਰ ਦੱਸੋ ਲੋਕਾਂ ਨੂੰ ਭਾਈ ਵੀ ਇਹ ਵਿਚਾਰਧਾਰਾ ਸਾਡੇ ਬਾਬੇ ਦੀ ਹੋ ਸਕਦੀ ਹੈ, ਇਹ sikhi ਸਾਡੇ ਡੇਰੇ ਦੀ ਹੋ ਸਕਦੀ ਹੈ, ਗੁਰੂ ਗ੍ਰੰਥ ਸਾਹਿਬ ਦੀ sikhi ਬਿਲਕੁਲ ਨਹੀਂ ਹੈ, ਬਿਲਕੁਲ ਨਹੀਂ ਹੈ। ਬਾਸਨ ਮਾਂਜ ਚੜਾਵੇਂ ਉੱਪਰ ਕਾਠੀ ਧੋਏ ਜਲਾਵੇਂ, ਬਸੁਦਾ ਖੋਦ ਕਰੈਂ ਦੋ ਚੂਲੇ ਤੇ ਸਾਰੇ ਮਾਨਸ ਖਾਵੇਂ। ਉੱਦਾਂ ਮਨੁੱਖ ਆ ਜਾਣਾ ਵਾ, ਉੱਦਾਂ ਲੱਕੜਾਂ ਧੋ ਧੋ ਕੇ ਰੋਟੀ ਤਿਆਰ ਕਰਨੀ ਹੈ। ਇਹ ਵੀ ਇੱਕ ਪਖੰਡ ਰਿਹਾ ਜੀ। ਪਹਿਲਾਂ ਸਾਡੇ ਉੱਥੇ ਇੱਕ ਹੁੰਦਾ ਸੀ, ਨਿੱਕੇ ਨਿੱਕੇ ਹੁੰਦੇ ਸੀ, ਤੇ ਹੁਣ ਤੇ ਉਹ ਬਾਬਾ ਚੜ੍ਹਾਈ ਕਰ ਗਿਆ। ਉਹਨੇ ਕਈ ਵਾਰੀ ਪਕੌੜੇ ਕੱਢਣੇ ਸੀ ਨਿੱਕੇ ਨਿੱਕੇ ਹੁੰਦੇ ਦਰਿਆ ਦੇ ਕੰਢੇ ਤੇ, ਤੇ ਜੀ ਕਰਨਾ ਪਕੌੜੇ ਖਾਣ ਨੂੰ। ਦਿਲਬਾਗ ਸਿੰਘ ਹੁੰਦਾ ਸਾਡੇ ਪਿੰਡ ਦਾ ਇੱਕ ਸਿੰਘ, ਤੇ ਅਸੀਂ ਉਹਨੂੰ ਕਹਿਣਾ ਵੀ ਪਕੌੜੇ ਖਾਣ ਨੂੰ ਬੜਾ ਜੀ ਕਰਦਾ, ਪਸ਼ੂ ਚਾਰਨ ਦਰਿਆਵਾਂ ਦੇ ਕੰਢਿਆਂ ਤੇ। ਇਹ ਮੈਂ 90 ਤੋਂ ਪਹਿਲਾਂ ਦੀ ਗੱਲ ਦੱਸਦਾ। ਹੁਣ ਬੇੜਾ ਬਣਦਾ ਹੋਣਾ ਕਿਉਂਕਿ ਦਰਿਆ ਦੇ ਕੰਢੇ ਤੇ ਉਹ ਜਦੋਂ ਬੇੜੀ ਤਿਆਰ ਕਰਨੀ, ਕਿਸ਼ਤੀ ਤੇ ਮਿਸਤਰੀ ਨੂੰ ਉੱਥੇ ਲੈ ਜਾਣਾ, ਤੇ ਉਹਨੇ ਪਕੌੜੇ ਕੱਢਣੇ। ਉਹ ਆਂਦਾ ਵੀ ਪਕੌੜੇ ਇੱਦਾਂ ਨਹੀਂ ਉਹਨੇ ਆਪਾਂ ਨੂੰ ਦੇਣੇ। ਮੈਂ ਫਿਰ ਕਹਿੰਦਾ ਵੀ ਹੱਥ ਲਾ ਦੇਣਾ ਆਪਾਂ ਪਕੌੜਿਆਂ ਨੂੰ, ਉਹਨੇ ਕਹਿਣਾ ਜੂਠੇ ਹੋ ਗਏ, ਫਿਰ ਉਹਨੇ ਦੇ ਦੇਣੇ ਆਪਾਂ ਨੂੰ। ਉਹਨੇ ਜੇ ਕਿਲੋ ਕੱਢੇ ਹੋਣੇ ਤੇ ਉਹਨੇ ਜਾ ਕੇ ਦਿਲਬਾਗ ਸਿੰਘ ਨੇ ਕਹਿਣਾ ਤਾਇਆ ਆ ਮੱਖੀ ਬੈਠੀ, ਉਹਨੇ ਮੱਖੀ ਤੇ ਬੈਠੀ ਬਾਅਦ ਚੋਂ ਨਹੀਂ, ਪਹਿਲਾਂ ਪਕੌੜੇ ਨੂੰ ਆ ਜਾ ਜੂਠੇ ਕਰਤੇ, ਜਾ ਦਰਿਆਏ ਸੁੱਟਿਆ। ਹਨਾ ਬਾਬਾ ਤਾਇਆ ਝੋਲੀ 'ਚ ਪਾ ਦੇ, ਉਹਨੇ ਝੋਲੀ ਪਾਏ ਹੋਏ ਪਰਾਂ ਜਾ ਕੇ ਖਾ ਲੈਣੇ। ਹੁਣ ਇਹੋ ਜਿਹੇ ਬੰਦੇ ਨੂੰ ਤਾਂ ਭਾਵੇਂ ਸਾਰੀ ਜ਼ਿੰਦਗੀ ਭੁੱਖਾ ਮਾਰ ਦਿਓ, ਜਦੋਂ ਕੱਢੇ ਹੱਥ ਲਾ ਦਿਓ, ਜਦੋਂ ਕੱਢੇ ਹੱਥ ਲਾ ਦਿਓ, ਜਦੋਂ ਕੱਢੇ ਹੱਥ ਲਾ ਦਿਓ ਪਕੌੜੇ ਉਹਨੂੰ, ਭੁੱਖਾ ਮਾਰ ਦਿਓ ਅਗਲੇ ਨੂੰ। ਬ੍ਰਾਹਮਣ ਹੈ ਉਹ, ਵੈਸ਼ਨੂੰ ਪੰਡਤ ਇਹੋ ਕਰਦਾ ਸੀ ਜਿਹੜੇ ਜਿਹਨੇ ਰੋਟੀ ਆਪਣੀ ਤਿਆਰ ਕੀਤੀ ਸੀ, ਉਹ ਰੋਟੀ ਰੂਟੀ ਬਣਾ ਕੇ ਹਟਦਾ, ਫੇਰ ਹੱਥ ਲਾਉਂਦੇ, ਉਹਨੇ ਕਹਿਣਾ ਜਾ ਭਰਾਵਾ ਰੋੜਿਆ। ਇਹੋ ਜਿਹੇ ਬੰਦੇ ਨੂੰ ਤਾਂ ਭੁੱਖਾ ਹੀ ਮਾਰਨਾ ਹੀ ਬੜਾ ਸੌਖਾ। ਉਹ ਨਿਕਲੋ ਇਹਨਾਂ ਦੇ ਚੁੰਗਲਾਂ ਚੋਂ, ਇਹ sikhi ਨਹੀਂ ਹੈ। ਆ ਜਿਹੜੇ ਲੋਕਾਂ ਦੇ ਘਰਾਂ ਜਾ ਕੇ ਪਖੰਡ ਕਰਦੇ ਫਿਰਦੇ, ਮੈਂ ਇਹਦਾ ਨਹੀਂ ਖਾਣਾ, ਮੈਂ ਇਹਦਾ ਨਹੀਂ ਖਾਣਾ। ਅੱਛਾ ਦੁੱਧ ਪੀਣਾ, ਪਰ ਬੀਬੀ ਉਹ ਦੁੱਧ ਤਿਆਰ ਗਰਮ ਕਰੇ ਜਿਹੜੀ ਬੀਬੀ ਨੇ ਅੰਮ੍ਰਿਤ ਛਕਿਆ। ਤੇ ਮੱਝ ਦਾ ਕੀ ਕਰੋਗੇ ਹੁਣ ਜਿਹਨੇ ਛੱਪੜ ਦਾ ਪਾਣੀ ਪੀਤਾ? ਮੱਝ ਨੂੰ ਕੀ ਕਰੋਗੇ? ਉਹਨੇ ਛੱਪੜ ਦਾ ਪਾਣੀ ਪੀਤਾ, ਪੱਠੇ ਖਾਧੇ ਉਹਨੇ। ਸਮਝ ਆ ਰਹੀ? ਬਸ ਮੇਰੀਆਂ ਆਹ ਗੱਲਾਂ ਚੁੱਭਦੀਆਂ ਜਿਨ੍ਹਾਂ ਨੂੰ, ਇਸ ਕਰਕੇ ਰੌਲਾ ਪਾਉਂਦੇ ਕਈ ਵਾਰੀ। ਚਲੋ ਮੈਂ ਕਹਿੰਦਾ ਰੌਲਾ ਰੌਲਾ ਪਾ ਕੇ ਵੀ ਜੇ ਸਮਾਤ ਆ ਜੇ ਤੇ ਮਹਾਰਾਜ ਦਾ ਭਲਾ ਕਰੇ, ਅਕਲ ਆ ਜੇ ਇਹਨਾਂ ਨੂੰ। ਹੋਰ ਕੋਈ ਸਾਡੀ ਜ਼ਮੀਨ ਦੀ ਲੜਾਈ ਥੋੜ੍ਹਾ ਇਹਨਾਂ ਦੇ ਨਾਲ, ਅਸੀਂ ਸਮਝਾਉਣਾ ਚਾਹੁੰਦੇ ਵਾਪਸ ਪਰਤੋ। ਤੇ ਇਹਨੂੰ ਨਿੰਦਿਆ ਕਹਿੰਦੇ ਆ, ਨਿੰਦਿਆ ਥੋੜ੍ਹਾ। ਮੈਂ ਤੁਹਾਡੇ ਹੁਣ ਬਾਣੀ ਦਾ ਪ੍ਰਮਾਣ ਪੜ੍ਹਿਆ, ਤੁਸੀਂ ਬਾਣੀ ਦੀ ਯਾਰ ਸਮਝਾ ਦਿਓ, ਲਾਈਵ ਸੁਣ ਰਹੇ ਜੀ ਘਰਾਂ 'ਚ ਬੈਠੇ, ਵੀ ਬਸੁਦਾ ਖੋਦ ਕਰੈਂ ਦੋਏ ਚੂਲੇ ਸਾਰੇ ਮਾਨਸ ਖਾਵੈਂ। ਧਰਤੀ ਪੁੱਟ ਕੇ ਚੁੱਲ੍ਹੇ ਤਿਆਰ ਕਰਦੇ ਆ, ਲੱਕੜਾਂ ਵੀ ਧੋਂਦੇ ਆ। ਉਹ ਤੇ ਸਾਡਾ ਪਿੰਡ ਦਾ ਜਿਹੜਾ ਬਜ਼ੁਰਗ ਸੀ ਨਾ, ਚੜ੍ਹਾਈ ਕਰ ਗਿਆ, ਉਹ ਫੂਕ ਨਹੀਂ ਸੀ ਮਾਰ ਦਿੰਦਾ ਹੁੰਦਾ ਚੁੱਲ੍ਹੇ 'ਚ। ਮੈਨੂੰ ਅੱਜ ਵੀ ਯਾਦ ਹੈ, ਇੱਕ ਵਾਰੀ ਅਸੀਂ ਕੋਈ ਬਣਾਉਣ ਡਿਆ, ਗੁਰਦੁਆਰੇ ਦੀ ਗੱਲ ਆ, ਤੇ ਫੂਕ ਮਾਰ ਹੀ ਦਿੰਦਾ ਬੰਦਾ। ਹੁਣ ਪਿੰਡਾਂ 'ਚ ਪਹਿਲਾਂ ਬੀਬੀਆਂ ਫੂਕ ਮਾਰ ਕੇ ਅੱਗ ਜਦੋਂ ਬੁਝ ਜਾਣੀ, ਕਿੱਦਾਂ ਮਾਰੀ ਦੀ ਫੂਕ ਭਲਾ? ਧੌਂਕਣੀ ਨਹੀਂ ਫੂਕ ਮਾਰਨੀ, ਤੇ ਹਰ ਘਰ 'ਚ ਧੌਂਕਣੀ ਨਹੀਂ ਹੁੰਦੀ, ਸਿੱਧੀ ਫੂਕ ਮਾਰ ਦੇਣੀ। ਤਾਂ ਹੁਣ ਕਹਿੰਦਾ ਜਦੋਂ ਫੂਕ ਮਾਰੀ ਤੇ ਥੁੱਕ ਪੈ ਗਿਆ ਇੱਥੇ, ਇਹ ਤਾਂ ਹੁਣ ਅੱਗ ਵੀ ਝੂਠੀ ਹੋ ਗਈ। ਹੁਣ ਇਹੋ ਜਿਹੇ ਬੰਦੇ ਨੂੰ ਦੱਸੋ ਤੁਸੀਂ ਕਿੱਥੋਂ ਰੋਟੀ ਪਕਾ ਲੋਗੇ ਤੁਸੀਂ? ਫੇਰ ਅੱਗ ਪਹਿਲਾਂ, ਹੁਣ ਅੱਗ ਬੁਝਾਓ, ਹੁਣ ਅੱਗ ਸੁੱਚੀ ਅੱਗ ਬਾਲੋ। ਸੋਚ ਕੇ ਵੇਖਿਓ ਤੁਸੀਂ, ਇਹ ਤੇ ਭਲਾ ਹੋਵੇ ਗੁਰੂ ਸਾਹਿਬ, ਤੁਸੀਂ ਸਾਡੇ ਤੇ ਬੜੀ ਦਇਆ ਕੀਤੀ ਆ, ਭਾਰ ਲਾਤਾ ਸਾਡੇ ਸਿਰ ਤੋਂ ਇਦਾਂ। ਨਾਨਕ ਮਨ ਸਮਝਾਈਐ, ਹੇ ਨਾਨਕ ਮਨ ਨੂੰ ਸਮਝਾਓ, ਮਹਾਰਾਜ ਕਹਿੰਦੇ ਆ, ਨਾਨਕ ਮਨ ਸਮਝਾਈਐ ਗੁਰ ਕੈ ਸ਼ਬਦ ਸਲਾਹ, RAM ਨਾਮ ਰੰਗ ਰਤਿਆਂ ਭਾਰ ਨਾ ਭਰਮ ਤਿਨਾ। ਜਿਹੜਾ ਸਿਰ ਤੇ ਭਾਰ ਚੁੱਕਿਆ ਹੁੰਦਾ, ਰਾਤ ਨੂੰ ਸੌਣ ਲੱਗਿਆਂ ਲਾਹ ਦਈਦਾ, ਪਰ ਜਿਹੜਾ ਵਹਿਮਾਂ ਭਰਮਾਂ ਦਾ ਭਾਰ ਹੁੰਦਾ, ਰਾਤ ਨੂੰ ਸੁੱਤਿਆਂ ਵੀ ਸਿਰ ਤੇ ਲੈ ਕੇ ਸੌਂਦਾ, ਭਾਰ ਲਹਿੰਦਾ ਹੀ ਨਹੀਂ ਸਿਰ ਤੇ। ਸਮਝ ਲਓ ਤੁਸੀਂ ਸਿੱਧੇ ਗੁਰੂ ਨਾਲ ਜੁੜ ਗਏ ਜੇ, ਤੁਹਾਨੂੰ ਕੋਈ ਵਹਿਮ ਨਹੀਂ, ਕੋਈ ਭਰਮ ਨਹੀਂ, ਕੋਈ ਪਖੰਡ ਨਹੀਂ, ਕੋਈ ਸੱਜੇ ਖੱਬੇ ਦਾ ਡਰ ਨਹੀਂ। ਸਮਝ ਲਓ ਤੁਸੀਂ ਭਾਰ ਲਾਹ ਕੇ ਆਪਣਾ ਜੀਵਨ ਜਿਉ ਰਹੇ ਜੇ। ਆਖੋ ਸਤਨਾਮ ਸ੍ਰੀ। ਇੱਥੇ ਵਹਿਮ ਹੈ ਸਾਡੇ ਸਮਾਜ 'ਚ, ਚੜ੍ਹਦਾ ਜੀ ਲਹਿੰਦਾ ਜੀ, ਐ ਨੂੰ ਮੂੰਹ ਕਰੋ ਜੀ, ਸੱਜੇ ਕਰੋ ਜੀ, ਖੱਬੇ ਕਰੋ ਜੀ। ਆ ਨੀਂਹ ਪੱਥਰ ਰੱਖਣ ਲੱਗਿਆ ਕਈ ਕਿੰਨਾ ਕਰਦੇ, ਗ੍ਰੰਥੀ ਸਿੰਘ ਨੂੰ ਵੀ ਸੱਦ ਲੈਣਾ, ਅਰਦਾਸ ਵੀ ਕਰ ਲੈਣੀ ਆ, ਫਿਰ ਲਾਗੇ ਲੱਡੂ ਵੀ ਰੱਖਣਾ ਵਾ, ਫਿਰ ਨਾਰੀਅਲ ਦੇ ਉੱਤੇ ਧਾਗਾ ਵੀ ਬੰਨਣਾ ਵਾ, ਫਿਰ 5 ਪੈਸੇ ਵੀ ਰੱਖਣੇ ਆ, ਵੀ ਇੰਨੇ ਖੇਖਣ ਕਰਨੇ, ਫਿਰ ਗ੍ਰੰਥੀ ਦਾ ਕੋਈ ਜ਼ੋਰ ਲਵਾਇਆ ਤੁਸੀਂ? ਇਕੱਲੇ ਤੇਲ ਚੋਣ ਨਾਲ ਤੇ ਨਾਰੀਅਲ ਨਾਲ ਲੈਂਟਰ ਬੱਝਾ ਰਹਿਣਾ। ਜੇ ਮਿਸਤਰੀ ਦੀ ਬੇਈਮਾਨੀ ਹੋ ਗਈ, ਵਿੱਚੋਂ ਦੋ ਚੀਜ਼ ਸੀਮਟ ਦੀਆਂ ਬੋਰੀਆਂ ਇੱਧਰ ਉੱਧਰ ਕਰਤੀਆਂ, ਲੈਂਟਰ ਪਾਟੂ ਪਾਟੂ। ਜਦੋਂ ਤੁਸੀਂ ਅਰਦਾਸ ਕਰਾਤੀ, ਉਹ ਤੋਂ ਬਾਅਦ ਹੋਰ ਕਿਸੇ ਦਾ ਕੋਈ ਮਤਲਬ ਰਹਿ ਗਿਆ? ਕੋਈ ਰਹਿ ਗਿਆ ਜੀ? ਜਦੋਂ ਅਰਦਾਸ ਕਰਤੀ ਗ੍ਰੰਥੀ ਸਿੰਘ ਨੇ, ਤੁਸੀਂ ਆਪ ਵੀ ਅਰਦਾਸ ਕਰ ਲਓ, ਮੰਨ ਲਓ ਅਰਦਾਸਾ ਸੋਧਤਾ ਵੀ ਸੱਚਾ ਪਾਤਸ਼ਾਹ ਤੁਹਾਡਾ ਨਾਂ ਲੈ ਕੇ ਅਸੀਂ ਕਾਰਜ ਆਰੰਭ ਕਰਨ ਲੱਗੇ ਹਾਂ। ਫਿਰ ਮੌਲੀ ਬੰਨਣੀ ਆ, ਫਿਰ ਧਾਗਾ ਬੰਨਣਾ, ਫਿਰ ਉੱਤੇ ਨਾਰੀਅਲ ਰੱਖੋ ਜੀ, ਫਿਰ 5 ਪੈਸੇ ਰੱਖੋ ਜੀ, ਫਿਰ ਲਾਗੇ ਤੇਲ ਚੋ ਜੀ, ਫਿਰ ਲਾਗੇ ਇੱਟ ਨੂੰ ਵੀ ਲੱਡੂ ਖਵਾਈ ਜਾਣਾ ਵੀ ਤੂੰ ਵੀ ਖਾ, ਇੱਟ ਦੇ ਮੂੰਹ ਨੂੰ ਵੀ ਲੱਡੂ ਲਾਈ ਜਾਂਦੇ ਆ। ਇੱਦਾਂ ਹੁੰਦਾ ਜੀ? ਕਰਦੇ ਕਿਤੇ ਘੱਟ ਥੋੜ੍ਹਾ ਕਰਦੇ ਆਪਾਂ। ਬਹੁਤ ਤਰ੍ਹਾਂ ਤਰ੍ਹਾਂ ਦੇ ਅਸੀਂ ਇਹ ਪਖੰਡ ਕਰਨ ਲੱਗ ਪਏ ਹਾਂ। ਸਿੱਖੀ ਵਿਚਾਰ ਤਲਾਸੀ ਛੱਡ ਪਏ। ਇਹੋ ਜਿਹੀਆਂ ਰਸਮਾਂ ਨਿਭਾਉਣ ਨੂੰ ਅਸੀਂ ਬਹੁਤ ਬੱਬਰ ਸ਼ੇਰ ਹਾਂ। ਬੰਦਾ ਚੜ੍ਹਾਈ ਕਰਦਾ ਤੇ ਵੇਖੋ ਕਿੱਦਾਂ ਅਸੀਂ ਉੱਥੇ ਕਰਦੇ ਹਾਂ। ਇਹ ਤਾਂ ਸੱਜੇ ਮੂੰਹ ਕਰੀ, ਇਹ ਤਾਂ ਖੱਬੇ ਮੂੰਹ ਕਰੀ, ਇਹਨੂੰ ਇੱਦਾਂ ਇੱਦਾਂ ਸੰਸਕਾਰ ਕਰੀ, ਇਹਦਾ ਇੱਦਾਂ ਇੱਦਾਂ ਅਸੀਂ ਕਰਦੇ। ਆਹ ਘੜਾ ਭੰਨਣ ਲੱਗੇ ਹਾਂ, ਆਹ ਕਈ ਘੜਾ ਜਦੋਂ ਭੰਨਦੇ ਆ, ਹੁਣ ਕਿਤੇ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ? ਇਹ ਗਰੁੜ ਪੁਰਾਣ ਗ੍ਰੰਥ ਦੀਆਂ ਦੇਣਾਂ ਸੀ ਜਿਹੜੀਆਂ ਅਸੀਂ ਚੱਕੀ ਫਿਰਦੇ ਹਾਂ।